ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਸਰਕਾਰੀ ਦੌਰੇ ਮੌਕੇ ਅਮਰੀਕਾ ਪਹੁੰਚ ਗਏ ਨੇ ਅਤੇ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਮੁਲਾਕਾਤ ਕਰਨ ਲਈ ਜਿਵੇਂ ਹੀ ਵਾਸ਼ਿੰਗਟਨ ਡੀਸੀ ਸਥਿਤ ਵਾਈਟ ਹਾਊਸ ਪਹੁੰਚੇ ਤਾਂ ਉਹਨਾਂ ਦੇ ਸਵਾਗਤ ਵਿੱਚ ਅਤੇ ਉਹਨਾਂ ਦੇ ਵਿਰੋਧ ਵਿੱਚ ਵੀ ਪ੍ਰਦਰਸ਼ਨਾਂ ਦਾ ਇੱਕ ਵੱਖਰਾ ਹੀ ਨਜ਼ਾਰਾ ਵੇਖਿਆ ਗਿਆ। ਨਰਿੰਦਰ ਮੋਦੀ ਦੀ ਆਮਦ ਮੌਕੇ ਵਾਈਟ ਹਾਊਸ ਦੇ ਸਾਹਮਣੇ ਪਾਰਕ ਵਿੱਚ ਵਿਰੋਧ ਕਰਦਿਆਂ ਭਾਰਤੀ ਘੱਟ ਗਿਣਤੀ ਭਾਈਚਾਰੇ, ਜਿਸ ਵਿੱਚ ਸਿੱਖ, ਮੁਸਲਮਾਨ ਅਤੇ ਈਸਾਈ ਸ਼ਾਮਲ ਸਨ, ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ ਤੇ ਨਾਅਰੇਬਾਜ਼ੀ ਹੋਈ। ਇਸ ਮੌਕੇ ਮੁਜ਼ਾਹਰੇ ਦੇ ਬਿਲਕੁਲ ਦੂਜੇ ਪਾਸੇ ਜ਼ਿਆਦਾਤਰ ਗੁਜਰਾਤੀਆਂ ਅਤੇ ਦੋ ਸਿੱਖ ਭਰਾਵਾਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਵਾਗਤ ਕਰਦਿਆਂ ਜੀ ਆਇਆਂ ਕਹਿਣ ਲਈ ਇਕੱਠ ਕੀਤਾ ਗਿਆ, ਜਿਸ ਵਿੱਚ ਸ਼ਾਮਲ ਸਥਾਨਕ ਆਗੂ ਕਮਲਜੀਤ ਸਿੰਘ ਸੋਨੀ ਵੱਲੋਂ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਆਮਦ ਇੱਕ ਉਤਸਵ ਦੀ ਤਰ੍ਹਾਂ ਹੈ, ਜਿਸ ਦਾ ਜਸ਼ਨ ਮਨਾਇਆ ਜਾਣਾ ਚਾਹੀਦਾ ਹੈ ਤੇ ਭੰਗੜੇ ਪਾਉਣੇ ਚਾਹੀਦੇ ਨੇ। ਦੋਵਾਂ ਪਾਸਿਆਂ ਤੋਂ, ਯਾਨੀ ਕਿ ਹੱਕ ਅਤੇ ਵਿਰੋਧ ਵਿੱਚ ਨਾਅਰੇਬਾਜ਼ੀ ਦਾ ਇੱਕ ਤਰੀਕੇ ਨਾਲ ਮੁਕਾਬਲਾ ਚੱਲਦਾ ਨਜ਼ਰ ਆਇਆ ਅਤੇ ਜਿਵੇਂ ਹੀ ਇੱਕ ਬੰਨੇ ਕੋਈ ਨਾਅਰਾ ਲੱਗਦਾ ਤਾਂ ਦੂਜੇ ਬੰਨਿਓਂ ਵੀ ਉਸ ਦਾ ਜਵਾਬ ਆਉਂਦਾ। ਇਸ ਮੌਕੇ ਕਈ ਵਾਰ ਤਲਖੀ ਦਾ ਮਾਹੌਲ ਵੀ ਬਣਦਾ ਨਜ਼ਰ ਆਇਆ। ਘੱਟ ਗਿਣਤੀ ਭਾਈਚਾਰੇ ਵਾਲੇ ਪਾਸੇ ਸਿੱਖਾਂ ਵੱਲੋਂ ਗੁਰੂ ਕਾ ਲੰਗਰ ਵਰਤਾਇਆ ਗਿਆ। ਇਸ ਉਪਰੰਤ ਪ੍ਰਧਾਨ ਮੰਤਰੀ ਮੋਦੀ ਦੇ ਸਵਾਗਤ ਵਿੱਚ ਆਇਆ ਸਮੂਹ ਜਲਦੀ ਉੱਥੋਂ ਚਲਾ ਗਿਆ, ਜਦਕਿ ਘੱਟ ਗਿਣਤੀ ਭਾਈਚਾਰਾ ਕਾਫੀ ਸਮੇਂ ਤੱਕ ਉੱਥੇ ਮੌਜੂਦ ਰਿਹਾ। ਅਮਰੀਕਾ ਦੇ ਕਾਨੂੰਨ ਦੀ ਪਾਲਣਾ ਕਰਦਿਆਂ ਦੋਵਾਂ ਧਿਰਾਂ ਵੱਲੋਂ ਲੜਾਈ ਝਗੜੇ ਵਾਲੀ ਕੋਈ ਗੱਲ ਨਹੀਂ ਕੀਤੀ ਗਈ ਅਤੇ ਆਪੋ ਆਪਣੀ ਆਵਾਜ਼ ਅੰਤਰਰਾਸ਼ਟਰੀ ਪੱਧਰ ਉੱਤੇ ਉਠਾਉਣ ਦੀ ਕੋਸ਼ਿਸ਼ ਹੋਈ। ਇਸ ਮੌਕੇ ਬੰਗਲਾਦੇਸ਼ ਦੇ ਹਿੰਦੂ ਭਾਈਚਾਰੇ ਵੱਲੋਂ ਵੀ ਪ੍ਰਦਰਸ਼ਨ ਕੀਤਾ ਗਿਆ, ਜਿਨ੍ਹਾਂ ਨਾਲ ਬੰਗਲਾਦੇਸ਼ੀ ਮੁਸਲਮਾਨ ਭਾਈਚਾਰਾ ਵੀ ਮੌਜੂਦ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਦੌਰੇ ਦੇ ਕੀ ਹਾਸਲ ਹੁੰਦੇ ਨੇ, ਇਹ ਤਾਂ ਵਕਤ ਹੀ ਦੱਸੇਗਾ, ਪਰ ਉਹਨਾਂ ਦੀ ਆਮਦ ਉੱਤੇ ਸਿਆਸੀ ਅਤੇ ਸਮਾਜਿਕ ਹਿਲਜੁਲ ਜ਼ਰੂਰ ਹੋਣੀ ਸ਼ੁਰੂ ਹੋ ਗਈ ਹੈ। ਵਾਸ਼ਿੰਗਟਨ ਡੀਸੀ ਤੋਂ ਦਵਿੰਦਰ ਸਿੰਘ ਮਨਾਸਸ ਅਤੇ ਪੰਜਾਬੀ ਰਾਈਟਰ ਦੀ ਵਿਸ਼ੇਸ਼ ਰਿਪੋਰਟ।